Ajit WebTV ਦੇ ਦਰਸ਼ਕਾਂ ਦਾ ਸਵਾਗਤ ਹੈ। ਤੇ ਦੋਸਤੋ, ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਦੀਆਂ ਅਪੀਲਾਂ ਕਰਨ ਵਾਲੇ ਕਿਸਾਨ ਅੱਜ ਇਹ ਖੁਦ ਆਪਣੇ ਹੱਥਾਂ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਲੈ ਕੇ ਬੇਹੱਦ ਹੀ ਡਾਢੇ ਪਰੇਸ਼ਾਨ ਖੜੇ ਦਿਖਾਈ ਦੇ ਰਹੇ ਹਨ। ਪਿੰਡ ਬਾਂਡੀ ਦੇ ਇਹ ਕਿਸਾਨ ਹਨ ਜੋ ਆਪਣੇ ਹੱਥਾਂ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਲੈ ਕੇ ਆਪਣੇ ਹੀ ਖੇਤਾਂ ਦੇ ਵਿੱਚ ਖੜੇ ਹਨ। ਭਾਵੇਂ ਕਿ Punjab ਸਰਕਾਰ ਵੱਲੋਂ ਝੋਨੇ ਦੀ ਪਰਾਲੀ ਦੀਆਂ ਗੱਠਾਂ ਬਣਾਉਣ ਲਈ ਹਰ ਪਿੰਡ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਹਨ, ਲੇਕਿਨ ਇਸ ਪਿੰਡ ਦੇ ਵਿੱਚ ਇਹ ਪ੍ਰਬੰਧ ਕਿਤੇ ਵੀ ਨਜ਼ਰ ਨਹੀਂ ਆ ਰਹੇ। ਤਾਂ ਇਹ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਆਪਣੇ ਹੀ ਖੇਤ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਲੈ ਕੇ ਇਹ ਖੜੇ ਕਿਸਾਨ ਡਾਢੇ ਪਰੇਸ਼ਾਨ ਹਨ, ਗੱਲਬਾਤ ਕਰਦੇ ਹਨ। ਹਾਂ ਬਾਈ ਜੀ, ਕੀ ਨਾਮ ਕੀ ਆ?
ਗੋਰਾ ਸਿੰਘ ਜੀ, ਡਕੌਂਦਾ ਜਥੇਬੰਦੀ ਪ੍ਰਧਾਨ ਗੋਰਾ ਸਿੰਘ ਜੀ।
ਗੋਰਾ ਸਿੰਘ ਜੀ, ਕੀ ਨਾਮ ਆ ਜੀ? ਕਿਹੜਾ ਪਿੰਡ ਤੁਹਾਡਾ ਜੀ?
ਬਾਂਡੀ ਪਿੰਡ ਹੈ ਜੀ।
ਗੋਰਾ ਸਿੰਘ ਜੀ, ਅੱਜ ਝੋਨੇ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਹੈ, ਕਿਸਾਨਾਂ ਵੱਲੋਂ ਕਟਾਈ ਕੀਤੀ ਜਾ ਰਹੀ ਹੈ, ਝੋਨੇ ਨੂੰ ਵੱਢ ਕੇ ਮੰਡੀ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਤੁਸੀਂ ਆਪਣੀ ਹੀ ਝੋਨੇ ਦੀ ਪਰਾਲੀ ਨੂੰ ਲੈ ਕੇ ਖੇਤਾਂ ਦੇ ਵਿੱਚ ਖੜੇ ਦਿਖਾਈ ਦੇ ਰਹੇ ਹੋ, ਕੀ ਕਾਰਨ?
20 ਦਿਨ ਹੋ ਗਏ ਝੋਨਾ ਵੱਢੇ ਨੂੰ, ਸਾਡੇ ਪਰਾਲੀ ਦਾ ਕੋਈ ਹੱਲ ਨਹੀਂ ਹੋਇਆ। ਤਹਿਸੀਲਦਾਰ ਨੂੰ ਅਸੀਂ 28 ਤਰੀਕ ਨੂੰ ਮੰਗ ਪੱਤਰ ਦੇ ਆਏ ਵੀ ਕੋਈ ਹੱਲ ਕਰੋ, ਉਹ ਕਹਿੰਦੇ ਵੀ ਬੇਲਰਾਂ ਕਰਾਂਗੇ, ਪਰ ਕੋਈ ਹੱਲ ਨਹੀਂ ਹੋਇਆ ਸਾਡਾ ਜੀ।
ਕਿੰਨਾ ਤੁਹਾਡਾ ਰਕਬਾ ਜੋ ਝੋਨੇ ਦੀ ਬਿਜਾਈ ਸੀ?
6000 ਏਕੜ ਪਿੰਡ ਬਾਂਡੀ ਦਾ ਰਕਬਾ ਸਾਰਾ ਜੀ, ਇਹਦਾ ਕੋਈ ਹੱਲ ਨਹੀਂ ਹੋਇਆ ਇਹਨਾਂ ਤੋਂ।
ਕੀ ਕਾਰਨ, ਕੀ ਬੇਲਰ ਹੀ ਹੈ ਨਹੀਂ ਗੇ ਕਿ ਗੱਠਾਂ ਕਿਉਂ ਨਹੀਂ ਬਣੀਆਂ?
ਬੇਲਰ ਦੀ ਪਿੰਡ 'ਚ ਇੱਕ ਵੀ ਬੇਲਰ ਹੈ ਨਹੀਂ ਜੀ। ਸਾਡੇ ਤਾਂ 5-7 ਬੇਲਰ ਚਾਹੀਦੇ ਫਿਰ ਹੱਲ ਹੁੰਦਾ, ਬੇਲਰ ਇੱਕ ਵੀ ਨਹੀਂ ਪਿੰਡ 'ਚ ਜੀ।
ਤਾਂ ਬਠਿੰਡਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹਨੂੰ ਆਖਿਆ ਵੀ ਜਾਂ ਤਾਂ ਕੋਈ ਹੱਲ ਕਰ, ਉਹਨੂੰ 28 ਤਰੀਕ ਨੂੰ ਮੰਗ ਪੱਤਰ ਤਾਂ ਹੀ ਦੇ ਕੇ, ਨਹੀਂ ਫਿਰ ਅਸੀਂ ਤਾਂ ਸੀਖ ਸਾਵਾਂ, ਕੋਈ ਹੱਲ ਹੀ ਨਹੀਂ ਹੋਰ ਸਾਡਾ ਜੀ।
ਤਾਂ ਇਸੇ ਹੀ ਖੇਤ ਦੇ ਵਿੱਚ ਕਿਸਾਨ ਖੜੇ ਹਨ। ਬਜ਼ੁਰਗੋ, ਕੀ ਨਾਮ ਕੀ ਆ?
ਨਾਮ ਜੀ ਬਲਵੰਤ ਸਿੰਘ, ਪਿੰਡ ਬਾਂਡੀ। ਤੇ ਸਾਨੂੰ ਜੀ 15-20 ਦਿਨ ਹੋ ਗਏ ਝੋਨਾ ਵੱਢੇ ਨੂੰ ਤੇ ਪਰਾਲੀ ਕਟਰ ਮਾਰ ਛੱਡਿਆ। ਖੇਤ ਸਾਡਾ ਬਹੁਤ ਦੂਰ ਗਲਾਂ 'ਚ ਪੈਂਦਾ, ਬਿਲਕੁਲ ਪਤਲੀ ਪਹੀ ਜਾਂਦੀ ਉੱਥੇ, ਕੋਈ ਹਾਲ ਆਪਣੇ ਦਾਣੇ ਵੀ ਮਸਾਂ ਮੁਸ਼ਕਲ ਨਾਲ ਲੈ ਕੇ ਆਉਣੇ ਆ। ਤੇ ਬਾਕੀ ਜੋ ਬੇਲਰਾਂ ਦੀ ਗੱਲ ਆ, ਹਜੇ ਤੱਕ ਕੋਈ ਪ੍ਰਬੰਧ ਹੀ ਨਹੀਂ ਹੋਇਆ। ਜੇ ਹੁਣ ਕਰਨਗੇ ਵੀ ਇੱਕ ਦੋ ਬੇਲਰ ਭੇਜਦੇ ਤਾਂ 5-6 ਹਜ਼ਾਰ ਦਾ ਏਕੜ ਦਾ ਰਕਬਾ, ਇੱਥੇ ਆ ਕੇ ਇੱਕ ਦੋ ਬੇਲਰ ਕਰਨਗੇ ਵੀ ਕੀ ਹੁਣ? ਇਹ ਸਾਨੂੰ ਕੋਈ ਲੱਗਦਾ ਨਹੀਂ ਵੀ ਸਾਡਾ ਕੋਈ ਇੰਤਜ਼ਾਮ ਹੋਊਗਾ ਤੇ ਇਸ ਕਰਕੇ ਅਸੀਂ ਬਹੁਤ ਮਜਬੂਰ ਆ। ਹੁਣ ਅਸੀਂ ਉਡੀਕ ਰਹੇ ਹਾਂ, ਜੇ ਹੋਰ 2-4 ਦਿਨ ਉਡੀਕਾਂਗੇ, ਜੇ ਕੋਈ ਨਾ ਪ੍ਰਬੰਧ ਹੁੰਦਾ ਦਿਸਿਆ ਤਾਂ ਫਿਰ ਸਾਨੂੰ ਮਜਬੂਰੀ ਬਸ ਅੱਗ ਤਾਂ ਲਾਉਣੀ ਪੈਣੀ ਆ, ਹੋਰ ਕੋਈ ਚਾਰਾ ਨਹੀਂਗਾ।
ਜੇਕਰ ਹੁਣ ਸਾਡੀਆਂ ਰੌਣੀਆਂ ਹੋਈਆਂ, ਰੌਣੀਆਂ ਵੀ ਸਾਡੀਆਂ ਉਹ ਬੱਤ ਚੜ੍ਹ ਗਈਆਂ, ਸਾਨੂੰ ਦੁਬਾਰਾ ਪਾਣੀ ਉਸ ਨੂੰ ਫੇਰ ਲਾਉਣਾ ਪਊਗਾ। ਉੱਪਰੋਂ ਨਹਿਰ ਦੀ ਬੰਦੀ ਆ ਤੇ ਬਿਜਲੀ ਦੀ ਜੋ ਲਾਈਟ ਆਉਂਦੀ ਉਹ ਵੀ 5 ਘੰਟੇ ਹੋ ਚੁੱਕੇ, ਸਾਨੂੰ ਕਿਸੇ ਲੋਟ ਪਾਣੀ ਵੀ ਲੱਗਦਾ ਨਹੀਂ ਦਿਸ ਰਿਹਾ ਦੁਬਾਰਾ।
ਤੇ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਮੰਗ ਆ ਵੀ ਸਾਨੂੰ ਪ੍ਰਸ਼ਾਸਨ ਜਾਂ ਤਾਂ 2-4 ਦਿਨਾਂ 'ਚ ਵੱਧ ਤੋਂ ਵੱਧ ਮਸ਼ੀਨਰੀ ਭੇਜੇ, ਜੇ ਇੱਕ ਦੋ ਭੇਜਤੀਆਂ ਉਹਦੇ ਨਾਲ ਕੋਈ ਹੱਲ ਨਹੀਂ ਹੋਣ ਵਾਲਾ ਤੇ ਫਿਰ ਸਾਨੂੰ ਅੱਗ ਤਾਂ ਲਾਉਣੀ ਪਊਗੀ ਮਜਬੂਰਨ, ਚਾਹੇ ਸਾਡੇ ਦੇ ਪਰਚੇ ਕੱਟੇ ਜਾਣ, ਚਾਹੇ ਜੋ ਮਰਜ਼ੀ ਸਰਕਾਰ ਕਰੇ, ਉਹ ਫਿਰ ਸਾਨੂੰ ਤਾਂ ਕਰਨਾ ਹੀ ਪੈਣਾ।
ਤਾਂ ਇਸੇ ਹੀ ਪਿੰਡ ਦੇ ਖੇਤਾਂ ਦੇ ਵਿੱਚ ਹੋਰ ਕਿਸਾਨ ਇਕੱਠੇ ਹਨ। ਬਾਈ ਜੀ, ਕੀ ਨਾਮ ਕੀ ਆ?
ਜੱਗਾ ਜੀ।
ਜੱਗਾ ਸਿੰਘ ਜੀ, ਅੱਜ ਇਕੱਠੇ ਹੋਏ ਹੋ, ਝੋਨੇ ਦੀ ਪਰਾਲੀ ਤੁਹਾਡੇ ਹੱਥਾਂ ਦੇ ਵਿੱਚ ਹੈ, ਕੀ ਕਹਿਣਾ ਚਾਹੋਗੇ?
ਪਰਾਲੀ ਆਹ ਦੇਖ ਲਓ ਜੀ, ਤੁਹਾਡੇ ਕੋਲੇ ਪਈ ਆ, ਸਾਹਮਣੇ ਪਰਾਲੀ ਪਈ ਆ ਜੀ। ਜੇ ਨਹੀਂ ਅੱਗ ਲਾਉਂਦੇ ਤਾਂ ਬਜਾਂਦ ਨਹੀਂ ਹੁੰਦੀ। ਸੂਏ ਸੁੱਕੇ ਪਏ ਆ, ਸੋਲਰ ਮੋਟਰਾਂ 10 ਦਿਨ ਇਹ ਖੜ ਜਾਣਗੀਆਂ, ਤਰੇਲ ਪੈਣ ਲੱਗ ਜੂਗੀ, ਧੁੰਦ ਪੈਣ ਲੱਗ ਜੂ। ਅਸੀਂ ਤਾਂ ਰੇਜ ਲਾਉਣ ਜੋਗੇ ਹੈ ਹੀ ਨਹੀਂ ਗੇ ਜੀ। ਜੇ ਇਹਨੂੰ ਰੇਜ ਲਾਵਾਂਗੇ ਤਾਂ ਫੇਰ ਹੀ ਬੀਜਾਂਗੇ। ਜੇ ਸਰਕਾਰ ਕਰਦੀ ਆ ਤਾਂ ਛੇਤੀ ਕਰਦੇ ਜੀ, ਇੱਕ ਅੱਧਾ ਦੇਣਾ, ਉਦੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਅੱਗ ਹੀ ਲਾਉਣੀ ਪਊ ਇਹਨੂੰ।
ਸਰਕਾਰ ਕਹਿੰਦੀ ਕਾਰਵਾਈ ਕਰਾਂਗੇ।
ਫਿਰ ਕਾਰਵਾਈ ਕਰ ਦੇਣ ਜੀ, ਹੁਣ ਇੱਥੇ ਵੀ ਅਸੀਂ ਤਾਂ ਮਰੇ ਹਾਂ, ਉੱਥੇ ਵੀ ਮਰ ਜਾਂਗੇ, ਬੈਠੇ ਰਵਾਂਗੇ, ਹੋਰ ਕੀ ਇਲਾਜ ਆ। ਸਰਕਾਰਾਂ ਨੇ ਇਹੀ ਕੰਮ ਕਰਨੇ, ਹੋਰ ਤਾਂ ਕਰਨਾ ਨਹੀਂ ਕੋਈ। ਜੇ ਇਹਦਾ ਇਲਾਜ ਕਰਦਾ ਤਾਂ ਸਾਨੂੰ ਲੋੜ ਨਹੀਂ ਪੈਂਦੀ ਜੀ, ਮਜਬੂਰ ਹਾਂ ਅਸੀਂ, ਕੀ ਕਰਕੇ ਹੁਣ।
ਅੱਗ ਲਾਉਣ ਨਾਲ ਪ੍ਰਦੂਸ਼ਿਤ ਫੈਲਦਾ ਹੈ, ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਹੁੰਦੀਆਂ ਨੇ।
ਉਹਦੇ ਵਿੱਚ ਤਾਂ ਅਸੀਂ ਵੀ ਆਉਣੇ ਆ ਜੀ ਨਾਲ, ਪ੍ਰਦੂਸ਼ਣ ਅਸੀਂ ਵਿੱਚ ਹੀ ਆਉਣੇ ਆ ਉਹਦੇ, ਅਸੀਂ ਕਿਹੜਾ ਬਾਹਰ ਆਏ ਹਾਂ, ਕਰੀ ਤੇ ਮਜਬੂਰੀ ਆ ਸਾਡੀ, ਸਾਡੇ ਹੀ ਬੱਚੇ ਆ, ਧੂੰਆਂ ਤਾਂ ਉਹਨਾਂ ਨੂੰ ਵੀ ਮਾੜਾ ਹੈ, ਪਰ ਕਰਕੇ ਕੀ ਅਸੀਂ ਦੱਸੋ ਹੱਲ ਕੀ ਇਹਦਾ? ਹੱਲ ਹੈ ਨਾ ਕੋਈ।
ਕਿੰਨੇ ਬਿੱਲ ਤੁਹਾਡੇ ਹੈਗੇ ਇਸ ਪਿੰਡ ਦੇ ਵਿੱਚ?
ਇਸ ਟਾਈਮ ਤਾਂ ਇੱਕ ਨਹੀਂ ਆਈ ਹਾਲੇ ਤੱਕ, ਆ 20 ਦਿਨ ਹੋ ਗਏ ਵੱਡੇ ਨੂੰ ਆ ਪਿਆ ਮੇਕਰ, ਹਜੇ ਤੱਕ ਕੋਈ ਨਹੀਂ ਆਇਆ ਇੱਥੇ।
ਤਾਂ ਤੁਹਾਡੀ ਮੰਗ ਕੀ ਆ?
ਮੰਗਦਾ ਹੀ ਪ੍ਰਸ਼ਾਸਨ ਕਰੇ, ਸਰਕਾਰ ਕਰੇ, ਕੋਈ ਕਰੇ, ਸਾਡਾ ਹੱਲ ਕਰੇ, ਪਰਾਲੀ ਚੱਕੇ ਇੱਥੋਂ, ਜਾਂ ਸਾਨੂੰ ਅੱਗ ਲਾਉਂਦੇ ਤਾਂ ਅੱਗ ਲਾ ਲਗੇ।
ਤਾਂ ਇਸੇ ਹੀ ਪਿੰਡ ਦੇ ਬਾਈ ਜੀ, ਕੀ ਨਾਮ ਕੀ ਆ? ਬਲਬੀਰ ਰਾਮ ਜੀ, ਖੜੇ ਹੋ ਅੱਜ ਝੋਨੇ ਦੀ ਪਰਾਲੀ ਦੇ ਕੋਲੇ, ਹੱਥ ਵਿੱਚ ਤੁਹਾਡੇ ਝੋਨੇ ਦੀ ਪਰਾਲੀ ਹੈ, ਕੀ ਕਹਿਣਾ ਚਾਹੋਗੇ?
ਇਹੀ ਹੱਲ ਹੈ ਜੀ, ਇਹ ਚਾਹੇ ਤੇ ਅੱਗ ਲਾਉਣ ਦੇਣ ਤੇ ਚਾਹੇ ਇਹਦਾ ਹੱਲ ਕਰਨ, ਹੋਰ ਤਾਂ ਕੋਈ ਹੱਲ ਹੀ ਹੈ ਨਹੀਂ ਇਹਦਾ। ਫਿਰ ਵੀ ਬੀਜਾ ਬਜਾਈ ਵੀ ਲੋਕਾਂ ਨੂੰ ਸਾਰਿਆਂ ਨੇ ਕਰਨੀ ਹੈ ਤੇ ਕੋਈ ਹੱਲ ਹੋਊਗਾ ਇਹਦਾ ਫੇਰ ਹੀ ਕੋਈ ਗੱਲ ਨਿਬੜੂਗੀ, ਇਹ ਤੇ ਫਿਰ ਹੱਲ ਨਹੀਂ ਹੋਣਾ ਇਹਦਾ।
ਕੀ ਹੱਲ ਹੋਊਗਾ?
ਹੱਲ ਜੀ ਚਾਹੇ ਤੇ ਅੱਗ ਲਾਉਣ ਦੇਣ ਤੇ ਚਾਹੇ ਇਹਨੂੰ ਇਕੱਠੀ ਕਰਕੇ ਲੈ ਕੇ ਜਾਣ, ਭੇਜਣ ਮਸ਼ੀਨਾਂ ਆਪਦੀਆਂ, ਫੇਰ ਹੀ ਇਹਦਾ ਹੱਲ ਹੋਊਗਾ। ਮਸ਼ੀਨਾਂ ਨਾਲ ਗੱਠਾਂ ਬਣਾ ਕੇ ਤੇ ਚੁਕਾ ਦਿੰਦੇ ਹਾਂ ਅਸੀਂ ਗੱਠਾਂ।
ਪ੍ਰਸ਼ਾਸਨ ਤਾਂ ਕਹਿੰਦਾ ਜੀ ਅੱਗ ਲਾਉਂਗੇ ਕਾਰਵਾਈ ਕਰਾਂਗੇ।
ਫਿਰ ਕਾਰਵਾਈ ਕਰਾਂਗੇ ਤੇ ਫਿਰ ਅੰਦਰ ਵਗ ਜਾਂਗੇ ਸਾਰੇ, ਬਹਿ ਜਾਂਗੇ ਉੱਥੇ ਜਾ ਕੇ ਵੀ ਬੈਠੇ ਆ ਇੱਥੇ ਖਵਾਈ ਚੱਲੋ ਰੋਟੀਆਂ। ਹੋਰ ਜਦੋਂ ਹੱਲ ਹੀ ਨਾ ਹੋਇਆ ਫਿਰ ਮੋਟਰਾਂ ਸੋਲਰ 10 ਦਿਨਾਂ ਨੂੰ ਬੰਦ ਹੋ ਜਾਣਗੇ, ਉਹਦਾ ਕੋਈ ਹੱਲ ਹੀ ਹੈ ਨਹੀਂ। ਫਿਰ ਛੱਡ ਦਿਆਂਗੇ ਬਾਹਰ, ਊਂ ਸੁੱਕੇ ਛੱਡ ਦਿਆਂਗੇ ਇੱਥੇ, ਫਿਰ ਸਰਕਾਰ ਆਪੇ ਖਵਾਈ ਜਾਊਗੀ ਸਾਰਿਆਂ ਨੂੰ।
ਤਾਂ ਗੱਲਬਾਤ ਕਰਦੇ ਹਾਂ, ਕਿਸਾਨ ਯੂਨੀਅਨ ਦੇ ਆਗੂ ਵੀ ਸਾਡੇ ਨਾਲ ਹਨ। ਬਾਈ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆ ਜੀ?
ਮੈਂ ਹਰਵਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਪ੍ਰਧਾਨ ਬਠਿੰਡਾ।
ਪ੍ਰਧਾਨ ਜੀ, ਅੱਜ ਪਿੰਡ ਬਾਂਡੀ ਦੇ ਖੇਤਾਂ ਦੇ ਵਿੱਚ ਖੜੇ ਹੋ, ਹੱਥ ਵਿੱਚ ਤੁਹਾਡੇ ਝੋਨੇ ਦੀ ਪਰਾਲੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਜੀ ਸੰਗਤ ਬਲਾਕ ਦੇ ਪਿੰਡ ਜਿਹੜਾ ਬਾਂਡੀ ਹੈ ਇਹਦੇ ਵਿੱਚ ਖੜ੍ਹੇ ਹਾਂ, ਕਿਉਂਕਿ ਜਿਹੜਾ ਆਹ ਝੋਨਾ ਹੈ, ਇਹ ਤੋਂ 20 ਦਿਨ ਪਹਿਲਾਂ ਦਾ ਵੱਢਿਆ ਹੈ, ਇਹਦੇ ਵਿੱਚ ਕਟਰੇ ਮਾਰੇ ਨੂੰ ਵੀ 15-16 ਦਿਨ ਹੋ ਗਏ, ਪਰ ਹਾਲੇ ਤੱਕ ਇੱਥੇ ਕੋਈ ਮਤਲਬ ਜਿਹੜੀਆਂ ਗੱਠਾਂ ਸਰਕਾਰ ਗੱਲਾਂ ਕਰਦੇ ਵੀ ਗੱਠਾਂ ਬਣਾ ਲਓ, ਚੱਕ ਲਓ, ਵਾਹਣ ਵਿਹਲੇ ਕਰ ਲਓ, ਪ੍ਰਦੂਸ਼ਣ ਹੁੰਦਾ ਹੈ, ਪਰ ਇੱਥੇ ਇਹਨਾਂ ਕੋਲ ਕੋਈ ਪ੍ਰਬੰਧ ਨਹੀਂ। ਮੰਨ ਲਓ ਵੀ 6000 ਏਕੜ ਘੱਟ ਤੋਂ ਘੱਟ ਵੀ ਇੱਥੇ ਅੰਦਾਜ਼ਾ ਜੇ ਲਾਗੇ ਬਾਂਡੀ ਪਿੰਡ ਦੇ ਵਿੱਚ ਇਕੱਲੇ ਝੋਨੇ ਦੀ ਬਜਾਂਦ ਹੈ, ਪਰ ਬੇਲਰ ਇੱਕ ਵੀ ਨਹੀਂ, ਨਾ ਕੋਈ ਮਸ਼ੀਨ ਹੈ ਕਿਸੇ ਤਰ੍ਹਾਂ ਦੀ ਪ੍ਰਬੰਧ। ਪਰ ਹੋਰ ਹੁਣ ਕਿਸਾਨ ਇਹਦਾ ਕਰਨਗੇ ਕੀ? ਜਦੋਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ, ਮਿਲੇ ਆ ਪ੍ਰਸ਼ਾਸਨ ਨੂੰ ਇਹਦੇ ਨਾਲ ਵੀ ਭਾਈ ਇਹਦਾ ਪ੍ਰਬੰਧ ਕਰੋ, ਉਹਨਾਂ ਨੇ ਠੀਕ ਆ ਵਿਸ਼ਵਾਸ ਤਾਂ ਜ਼ਰੂਰ ਦਵਾਇਆ, ਆਪਾਂ ਨੂੰ ਪਤਾ ਹੈ ਵੀ ਪ੍ਰਬੰਧ ਕਰ ਦਾਂਗੇ, ਪਰ ਆਪਾਂ ਨੂੰ ਪਤਾ ਵੀ ਪ੍ਰਬੰਧ ਨਹੀਂ ਹੁੰਦਾ, ਕਿਉਂਕਿ 6000 ਏਕੜ ਜਿਹੜਾ ਗੱਠਾਂ ਬਣਾਉਣਾ ਮਾਮੂਲੀ ਗੱਲ ਨਹੀਂ। ਠੀਕ ਹੈ, ਇਹਦੇ ਚੋਂ ਕੁਛ ਗੱਠਾਂ ਬਣ ਸਕਦੀਆਂ ਥੋੜ੍ਹੀਆਂ ਕਰੀਆਂ, ਜੋ ਵੀ ਪ੍ਰਬੰਧ ਹੁੰਦਾ ਤਾਂ, ਪਰ ਜਿਹੜੇ ਹੁਣ ਪਿੱਛੇ ਹੈ ਖੇਤ ਰਹਿ ਗਏ, ਜਿਹੜੀਆਂ ਪਈਆਂ ਆਪਣੀਆਂ, ਇਹ ਦੋ ਕਰਮਾਂ ਦੀ ਪਹੀ ਹੈ ਤਕਰੀਬਨ ਸਾਰੇ ਇੱਥੇ ਆਪਣੇ ਏਰੀਆ 'ਚ ਹੀ ਬੰਡੇ ਲੱਗ ਜਾਂ Punjab 'ਚ ਹੀ ਲੱਗੇ, ਇਹ ਤੋਂ ਵੱਡਾ ਪ੍ਰਬੰਧ ਹੈ ਹੀ ਨਹੀਂ। ਤੇ ਜਿਹੜੇ ਪਿੱਛੇ ਹੈ ਬੇਲਰ ਹੈ ਜਾਂ ਇਹ ਜਿਹੜੇ ਵੱਡੇ ਟਰਾਲੇ ਆ ਗੱਠਾਂ ਜਿਹਦੇ ਵਿੱਚ ਆਪਾਂ ਪਾ ਕੇ ਚੱਕਦੇ ਹਾਂ, ਉਹਦਾ ਮਤਲਬ ਵੀ ਚਾਰ ਕਰਮਾਂ ਥਾਂ ਚਾਹੀਦਾ ਉਹਨੂੰ, ਪਰ ਉਹ ਜਾ ਹੀ ਨਹੀਂ ਸਕਦੇ ਕਿਸੇ ਹਾਲਤ ਪਿੱਛੇ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਵੀ ਜਾਂ ਤਾਂ ਇਹਨਾਂ ਦਾ ਕੋਈ ਪ੍ਰਬੰਧ ਕਰਨਾ ਸੀ, ਪਰ ਜਿਹੜੀ ਸਰਕਾਰ ਗੱਲ ਕਰਦੇ ਵੀ ਧੂੰਆਂ ਹੈ, ਧੂੰਆਂ ਜਦੋਂ ਇੱਥੇ ਕਿਸਾਨ ਕਹਿੰਦੇ Punjab ਦੇ ਵਿੱਚ ਅੱਗ ਲਾਉਂਦੇ ਹੈ, ਇਹ ਨਾਲ ਦੀ ਨਾਲ ਸਿੱਧਾ ਦਿੱਲੀ ਵੱਜਦਾ, ਕਿਉਂਕਿ ਹਰਿਆਣੇ 'ਚ ਵੀ ਨਹੀਂ ਜਾਂਦਾ, ਹੋਰ ਵੀ ਨਹੀਂ ਜਾਂਦਾ। ਪਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜੇ ਇੱਥੇ ਕੋਈ ਕਿਸਾਨ ਅੱਗ ਲਾਉਣਗੇ, ਜੇ ਹੁਣ ਬਾਂਡੀ ਦੇ ਕਿਸਾਨ ਇੱਥੇ ਮਜਬੂਰੀ ਬਸ ਅੱਗ ਲਾਉਣੀ ਪੈਂਦੀ ਹੈ, ਤਾਂ ਸਭ ਤੋਂ ਪਹਿਲਾਂ ਬਾਂਡੀ ਤੇ ਆ ਜਿਹੜੇ ਨਾਲਲੇ ਪਿੰਡ ਇੱਥੇ ਧੂੰਆਂ ਆਊਗਾ ਨਾ। ਇਹ ਸਿਰਫ ਕਹਿਣ ਦੀਆਂ ਗੱਲਾਂ, ਜਿਹੜਾ ਪ੍ਰਦੂਸ਼ਣ ਹੋਰ ਬਹੁਤ ਹੋ ਰਿਹਾ ਇਹ ਸਾਰਾ ਜਿਹੜਾ 6-7% ਪ੍ਰਦੂਸ਼ਣ ਹੈ ਇਹਦਾ ਕੋਈ 10 ਕੁ ਦਿਨਾਂ ਦਾ ਹੈਗਾ, ਇਹ ਬੜਾ ਵੱਡਾ ਨਹੀਂ। ਪਰ ਸਰਕਾਰ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਵੀ ਸਰਕਾਰ ਠੀਕ ਹੈ ਵੀ ਜਿੱਥੇ ਕੋਈ ਅੱਗ ਲਾਉਂਦਾ ਉੱਥੇ ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਹੈ ਵੱਡੀ ਫੋਰਸ ਲੈ ਕੇ ਹਰ ਆਪਦੇ ਜਿੰਨਾ ਪ੍ਰਬੰਧ ਲੈ ਕੇ ਉੱਥੇ ਕਿਸਾਨ ਦੇ ਵਾਹਣ 'ਚ ਸਣੇ ਫੇਵਰ ਗ੍ਰੇਡਾਂ ਲੈ ਕੇ ਵੀ ਪਹੁੰਚ ਜਾਂਦਾ। ਪਰ ਜਿਹੜੀ ਗ੍ਰੀਨ ਟ੍ਰਿਬਿਊਨਲ ਨੇ ਗੱਲ ਕਹੀ ਹੈ ਵੀ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਨੂੰ ਜਿਹੜਾ ਵੀ 500 ਰੁਪਏ ਲੈ ਕੇ ਉਹਨਾਂ ਦਾ ਫ੍ਰੀ ਚੱਕੋ ਜਾਂ ਸਾਧਨ ਦਿਓ, ਉਦੋਂ ਜਿਹੜੇ ਉਤਲੇ ਕਿਸਾਨ ਹੈ ਉਹਨਾਂ ਤੋਂ 1500 ਰੁਪਏ ਲੈ ਕੇ ਉਹਨਾਂ ਨੂੰ ਜਿਹੜੀ ਸਬਸਿਡੀ ਵਾਲੀਆਂ ਮਸ਼ੀਨਾਂ ਤੁਸੀਂ ਉਹ ਦਿਓ। ਕਿਉਂਕਿ ਜਿਹੜੀਆਂ ਇਹ ਮਸ਼ੀਨਾਂ ਦੀ ਗੱਲ ਕਰਦੇ ਆ ਨਾ ਵੱਡੀਆਂ ਦੀ, ਇਹਨਾਂ ਦੀ ਬੇਲਰਾਂ ਦੀ, ਜਾਂ ਜਿਹੜੀ ਹੁਣ ਇੱਕ ਹੋਰ ਕਰਤੀ 1.5 ਕਰੋੜ ਦੀ ਮਸ਼ੀਨ ਇਹਨਾਂ ਨੇ, ਮੈਨੂੰ ਨਹੀਂ ਲੱਗਦਾ ਵੀ ਆ ਬਾਂਡੀ ਪਿੰਡ ਦੇ ਵਿੱਚ ਕੋਈ ਇੱਕ ਅੱਧਾ ਹੋ ਸਕਦਾ ਜੇ ਕੋਈ ਲੈ ਲੇ ਤਾਂ। ਜਿਹੜਾ 3 ਕਰੋੜ ਦਾ ਲੋਨ ਕੋਈ ਮੋੜ ਹੀ ਨਹੀਂ ਸਕਦਾ। ਲੋਨ ਦਾ ਮੈਂ ਜਾਂ ਮੋਟਰਸਾਈਕਲ ਦਾ ਲੈ ਲਈਏ 1000 ਰੁਪਇਆ ਮਹੀਨਾ ਕਿਸ਼ਤ, ਆਮ ਕਿਸਾਨ ਉਹ ਤੋਂ ਵੀ ਮਜਬੂਰ ਹੈ। ਇਸ ਕਰਕੇ ਉਹ ਸੰਦ ਜਿਹੜੇ ਵੱਡੇ ਹੈ ਸਾਰੇ, ਜਿਹੜੇ 2-2 5-5 4-4 ਕਿੱਲਿਆਂ ਵਾਲੇ 7-7 ਕਿੱਲਿਆਂ ਵਾਲੇ ਕਿਸਾਨ ਹੈ, ਕਿਸੇ ਹਾਲਤ ਵੀ ਨਾ ਤਾਂ ਇਹ ਉਹ ਜਾਂ ਕੋਈ ਪ੍ਰਬੰਧ ਲੈ ਸਕਦੇ ਆ ਬੇਲਰ ਵਗੈਰਾ ਤੇ ਨਾ ਇਹਨਾਂ ਤੋਂ ਚੱਲ ਸਕਦਾ। ਇਸ ਕਰਕੇ ਤਾਂ ਸਰਕਾਰ ਨੂੰ ਚਾਹੀਦਾ ਵੀ ਜਾਂ ਤਾਂ ਸਰਕਾਰ ਆਪਦੇ ਪੱਧਰ ਤੇ ਕੋਈ ਉਦੋਂ ਪਹਿਲਾਂ ਪ੍ਰਬੰਧ ਕਰਦੀ, ਜਦੋਂ ਪਤਾ ਸੀ ਝੋਨੇ ਦੀ ਕਟਾਈ ਸ਼ੁਰੂ ਹੁੰਦੀ ਹੈ ਉਦੋਂ ਨਾਲ ਦੇ ਨਾਲ ਲੈ ਕੇ ਆਪਦੇ ਸਾਰੇ ਪਿੰਡਾਂ ਦੇ ਵਿੱਚ ਸਾਰੇ ਪ੍ਰਸ਼ਾਸਨ ਨੂੰ ਨਾਇਬ ਤਹਿਸੀਲਦਾਰਾਂ ਤੋਂ ਲੈ ਕੇ ਟੋਟਲ ਪ੍ਰਬੰਧ ਕਰਦੀ, ਫੇਰ ਤਾਂ ਕੋਈ ਪ੍ਰਬੰਧ ਹੋ ਸਕਦਾ, ਪਰ ਪ੍ਰਬੰਧ ਨਹੀਂ ਹੈ ਕਿਸੇ ਤਰ੍ਹਾਂ ਦਾ।
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਹਰ ਇੱਕ ਪਿੰਡ ਦੇ ਵਿੱਚ ਬੇਲਰ ਹੈਗੇ ਆ।
ਉਹ ਕਹਿਣ ਦੀਆਂ ਗੱਲਾਂ, ਇਹਦਾ ਰੋਜ਼ ਸਰਕਾਰ ਦੇ ਜਿੰਨੇ ਮੰਤਰੀ ਹੈ, ਜਿੰਨੇ ਕੋਈ ਹੋਰ ਹੈ ਅਹੁਦੇਦਾਰ ਹੋਰ ਜਿਹੜੇ ਹੋਰ ਪਾਸਿਆਂ ਦੇ, ਉਹ ਸਾਰੇ ਦੇਈ ਜਾਂਦੇ ਇਹ ਬਿਆਨ। ਉਹ ਕਹਿੰਦੇ ਵੀ ਪ੍ਰਬੰਧ ਅਸੀਂ ਐਡੇ ਕਰਤੇ, ਸਾਰੇ ਪਿੰਡਾਂ ਦੇ ਵਿੱਚ ਮਸ਼ੀਨਰੀ ਵਾਧੂ ਹੈ। ਅਸੀਂ ਕਹਿੰਦੇ ਵੀ ਇੱਕ ਮਸ਼ੀਨਰੀ ਦਿਖਾ ਦਿਓ, ਬਾਂਡੀ 'ਚ ਹੀ ਖੜੇ ਆ, ਬਾਂਡੀ 'ਚ ਇੱਕ ਮਸ਼ੀਨਰੀ ਦਿਖਾ ਦਿਓ, ਕਿਸੇ ਤਰ੍ਹਾਂ ਦਾ ਸਰਕਾਰ ਦਾ ਕੋਈ ਵੀ ਪ੍ਰਬੰਧ ਹੋਵੇ, ਹੈ ਨਹੀਂ ਪ੍ਰਬੰਧ ਕਿਸ ਤਰ੍ਹਾਂ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਸਰਕਾਰ ਅੱਗੇ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਸੀ ਵੀ ਜਾਂ ਤਾਂ ਤੁਸੀਂ ਪਹਿਲਾਂ ਦਾ ਪ੍ਰਬੰਧ ਕਰਨਾ ਸੀ, ਹੁਣ ਜਿਹੜੇ ਤੁਸੀਂ ਇਹਨਾਂ ਨੂੰ ਕੋਈ ਇੱਕੋ ਇੱਕ ਦਾ ਪ੍ਰਬੰਧ ਰਹਿ ਗਿਆ ਵੀ ਸਿਰਫ ਤੀਲੀ ਰਹਿ ਗਈ, ਤੀਲੀ ਘਸਾ ਕੇ ਮਸਲਾ ਹੱਲ ਹੋਊ, ਕਿਉਂਕਿ ਕਿਸਾਨ ਆ ਜਿਹੜੇ 20 ਦਿਨ ਕਣਕ ਤੋਂ ਲੇਟ ਹੋ ਜਾਣਗੇ। ਪਹਿਲਾਂ ਵੀ ਕਿਸਾਨਾਂ ਦਾ ਝੋਨੇ ਦਾ ਜਿਹੜਾ ਝਾੜ ਆ 60-65 ਮਣ ਨਿਕਲਿਆ, ਉਹਦੇ 'ਚ ਮਾਂਜੇ ਗਏ। ਜੇ ਹੁਣ ਕਣਕ 'ਚ ਵੀ ਮਾਂਜੇ ਗਏ ਤਾਂ ਆਉਣ ਵਾਲੀ ਸਰਕਾਰ ਨੂੰ ਵੀ ਬਿਪਤਾ ਕਿਸਾਨਾਂ ਦੀ ਬਣੂਗੀ, ਕਿਉਂਕਿ ਕੁਛ ਹੜ੍ਹਾਂ ਨਾਲ ਮਾਰੇ ਗਏ, ਕੁਛ ਝੋਨੇ ਦੇ ਰੇਟ ਵਜਨ ਘੱਟ ਗਿਆ ਉਹਦੇ ਨਾਲ ਮਾਰੇ ਗਏ। ਜੇ ਕਣਕ ਤੋਂ ਵੀ ਕਿਸਾਨ ਰਹਿ ਗਿਆ ਫਿਰ ਮਜਬੂਰ ਹੋ ਕੇ ਕਿਸਾਨ ਤਾਂ ਜਿਹੜਾ ਸੜਕਾਂ ਤੇ ਆਊਗਾ ਤੇ ਉਹ ਸਾਰੀ ਇਹਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਕਹਿੰਦੇ ਆ ਵੀ ਠੀਕ ਹੈ, ਤੁਸੀਂ ਪਰਚਿਆਂ ਦੀ ਗੱਲ ਕਰਦੇ ਹੋ ਵੀ ਪਰਚੇ ਕੱਟ ਦਿਆਂਗੇ, ਆਹ ਨੇੜੇ ਪਿੰਡ ਕੱਟ ਵੀ ਛੱਡਿਆ ਪਰਚੇ ਇੱਥੇ, ਪਰ ਓਡਾ ਕੋਈ ਪਰਚਿਆਂ ਨਾਲ ਕੁਝ ਨਹੀਂ ਬਣਦਾ। ਪਹਿਲਾਂ ਹੀ ਵੇਖਿਆ ਲੋਕ ਵੱਡੀ ਪੱਧਰ ਤੇ ਖੜੇ ਹੋਣਗੇ, ਪਰਚੇ ਪੁਰਚੇ ਸਭ ਰੱਦ ਕਰਨੇ ਪੈਣਗੇ। ਲੋਕਾਂ ਦੇ ਰੋਹ ਅੱਗੇ ਕਦੇ ਕੁਝ ਨਹੀਂ ਰੋਕ ਸਕਦਾ। ਪਰ ਅਸਲੀ ਇਹੀ ਮਸਲਾ ਹੈ, ਸਰਕਾਰ ਆਪ ਹੀ ਕਰੇ ਵੀ ਭਾਈ ਜਿੱਥੇ ਗੱਠਾਂ ਬਣਦੀਆਂ ਠੀਕ ਹੈ, ਨਹੀਂ ਬਣਦਾ ਤਾਂ ਕਣਕ ਬੀਜਣ ਦੇ ਲਈ ਉਹਨੂੰ ਅੱਗ ਦੀ ਇਜਾਜ਼ਤ ਦੇਵੇ ਤੇ ਨਹੀਂ ਤਾਂ ਕਿਸਾਨ ਮਜਬੂਰ ਹੋ ਕੇ ਅੱਗ ਲਾਉਣਗੇ।
ਇਸ ਪਿੰਡ ਦੇ ਵਿੱਚ ਬੇਲਰਾਂ ਦੀ ਮੰਗ ਕਰ ਰਹੇ ਹੋ?
ਬੇਲਰ ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਨੂੰ ਪਹਿਲਾਂ ਆਪਦੀ ਹੱਕ ਬਣਦੀ, ਜਦੋਂ ਸਰਕਾਰ ਕਹਿੰਦੀ ਹੈ ਵੀ ਅਸੀਂ ਸਾਰੇ ਪੁਖਤਾ ਪ੍ਰਬੰਧ ਕਰ ਹੀ ਦਿੱਤੇ, ਹੁਣ ਪੁਖਤਾ ਪ੍ਰਬੰਧ ਦੇ ਇੱਥੇ ਪੋਲ ਨਿਕਲੀ ਖੜੀ ਹੈ ਵੀ ਇੱਕ ਵੀ ਦੱਸਣ ਕੋਈ ਪ੍ਰਸ਼ਾਸਨ ਅਧਿਕਾਰੀ ਆਵੇ ਇੱਥੇ, ਜਿਹੜਾ ਦੂਰ ਹੈ ਇੱਥੇ ਸਾਰੇ ਨੇੜੇ ਬੈਠੇ ਹੈ, ਵੀ ਆ ਕੇ ਦੱਸਣ ਵੀ ਭਾਈ ਕਿਹਦੇ ਕੋਲੇ ਪ੍ਰਬੰਧ ਹੈ, ਜਿਹੜੇ ਇਹ ਸਾਰੇ ਕਿਸਾਨ ਆ ਉਹਨਾਂ ਦੇ ਘਰੇ ਜਾ ਵੜਨਗੇ, ਭਾਈ ਸਾਨੂੰ ਬਣਾ ਕੇ ਦਿਓ ਗੱਠਾਂ। ਇਸ ਕਰਕੇ ਕੋਈ ਨਹੀਂ ਜ਼ਿਆਦਾ ਪ੍ਰਬੰਧ ਪਹਿਲਾਂ ਕਰਨਾ ਸੀ।
ਮੈਂ ਮਨੋਜ ਕੁਮਾਰ, ਖੇਤੀਬਾੜੀ ਅਫਸਰ ਸੰਗਤ।
ਸਰ, ਇੱਕ ਪਿੰਡ ਬਾਣੀ ਦੇ ਵਿੱਚ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਬੇਲਰ ਨਹੀਂ ਹੈ, ਜਿਸ ਕਾਰਨ ਗੱਠਾਂ ਬਣਾਉਣ ਸਮੇਂ ਬਹੁਤ ਦਿੱਕਤ ਆ ਰਹੀ ਹੈ, ਗੱਠਾਂ ਬਣ ਨਹੀਂ ਰਹੀਆਂ।
ਪਿੰਡ ਬਾਂਡੀ ਦੇ ਵਿੱਚ ਐਕਚੁਅਲ 'ਚ ਕੋਈ ਵੀ ਬੇਲਰ ਜਿਹੜਾ ਹੈਗਾ ਸਬਸਿਡੀ 'ਤੇ ਨਹੀਂ ਆਇਆ ਹੈ ਅਤੇ ਉਹ ਪਿੰਡ ਜਿਹੜਾ ਹੈਗਾ ਸਾਡੇ ADO Dilpreet ਕੋਲ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਦੇ ਉਸ ਪਿੰਡ ਦੇ ਵਿੱਚ ਕੋਈ ਬੇਲਰ ਜਿਹੜਾ ਹੈਗਾ ਉਹ ਜਾਵੇ। ਵੈਸੇ ਮੈਂ ਇੱਕ ਦੋ ਬੰਦਿਆਂ ਤੋਂ ਪਹਿਲੇ ਵੀ ਪਤਾ ਕੀਤਾ ਸੀਗਾ, ਇੱਕ ਕੋਟਗੁਰੂ ਤੋਂ ਵੀ ਜਿਹੜੇ ਹੈਗੇ ਬੇਲਰ ਉੱਥੇ ਜਾ ਰਹੇ ਹੈ। ਇਸ ਦੇ ਨਾਲ ਨਾਲ ਫਰੀਦਕੋਟ ਕੋਟਲੀ ਤੋਂ ਵੀ ਜਿਹੜੇ ਬੇਲਰ ਹੈ ਉਹ ਵੀ ਉੱਥੇ ਜਾ ਕੇ ਅਤੇ ਮਤਲਬ ਗੱਠਾਂ ਬਣਾਉਣ ਦਾ ਜਿਹੜਾ ਹੈਗਾ ਉਹ ਕੰਮ ਕਰ ਰਹੇ ਹੈ। ਜੇਕਰ ਕੋਈ ਕਿਸਾਨਾਂ ਨੂੰ ਹੁਣ ਵੀ ਕੋਈ ਅੱਗੇ ਮੁਸ਼ਕਿਲ ਆਊਗੀ, ਅਸੀਂ ਕੋਸ਼ਿਸ਼ ਕਰਕੇ ਅਤੇ ਉੱਥੇ ਬੇਲਰ ਦੇਣ ਦੀ ਕੋਸ਼ਿਸ਼ ਕਰਾਂਗੇ।
ਸਰ, ਇਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ ਇੱਕ ਜੀ।
ਮੰਗ ਪੱਤਰ ਦਿੱਤਾ, ਪਰ ਕੱਲ੍ਹ ਮੈਂ ਤਹਿਸੀਲਦਾਰ ਸਾਹਿਬ ਨਾਲ ਵੀ ਜਾ ਕੇ ਅਤੇ ਉੱਥੇ ਦੌਰਾ ਕਰਕੇ ਆਏ ਸੀ। ਗੱਠਾਂ ਉੱਥੇ ਬਣੀਆਂ ਹੋਈਆਂ ਅਤੇ ਹੁਣ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਜਿਹੜੇ ਬੇਲਰ ਮਾਲਕ ਹੈ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਕਿਸਾਨਾਂ ਦੇ ਗੱਠਾਂ ਬਣਾਉਣ ਦਾ ਕੰਮ ਜਿਹੜਾ ਹੈਗਾ ਉਹ ਹੱਲ ਕਰਾਂਗੇ।
ਸਰ, ਕਦੋਂ ਤੱਕ ਸ਼ੁਰੂ ਕਰ ਦਿੱਤਾ ਜਾਊਗਾ ਇੱਥੇ?
ਇਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ।